Samana Patiala ਸੜਕ ਤੇ ਸੱਤ ਮਈ ਨੂੰ ਸਕੂਲ ਵੈਨ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ ਜਾਨ ਗਈ ਸੀ ਅਤੇ ਡਰਾਈਵਰ ਦੀ ਵੀ ਮੌਤ ਹੋਈ ਸੀ। ਇਹ ਮਾਮਲਾ ਲਗਾਤਾਰ ਇੱਕ ਮਹੀਨੇ ਦੇ ਕਰੀਬ ਹੋ ਗਿਆ। ਬੱਚਿਆਂ ਕੇ ਮਾਪਿਆਂ ਵੱਲੋਂ ਲਗਾਤਾਰ ਆਪਣਾ ਧਰਨਾ ਤਹਿਸੀਲ ਕੰਪਲੈਕਸ ਦੇ ਬਾਹਰ ਦਿੱਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤਿੰਨ ਜੂਨ ਤੱਕ ਅਸੀਂ ਕਥਿਤ ਜਿਹੜਾ ਆਰੋਪੀ ਹੈ ਉਸ ਨੂੰ ਗ੍ਰਿਫਤਾਰ ਕਰ ਲਾਂਗੇ, ਲੇਕਿਨ ਪੰਜ ਜੂਨ ਹੋ ਗਈ ਹੈ। ਅੱਜ ਫਿਰ ਮੀਟਿੰਗ ਹੋਈ ਜਥੇਬੰਦੀਆਂ ਦੀ, ਜਿਸ ਦੇ ਵਿੱਚ ਅਕਾਲੀ ਦਲ, ਕਾਂਗਰਸ ਅਤੇ ਕਿਸਾਨ ਆਗੂ, ਅਧਿਆਪਕ ਆਗੂਆਂ ਨੇ ਸ਼ਮੂਲੀਅਤ ਕੀਤੀ ਅਤੇ ਫੈਸਲਾ ਕੀਤਾ ਗਿਆ ਕਿ ਸੱਤ ਜੂਨ ਨੂੰ ਇੱਕ ਮਹੀਨਾ ਇਸ ਹਾਦਸੇ ਨੂੰ ਹੋ ਜਾਣਾ ਹੈ ਔਰ ਅਜੇ ਤੱਕ ਕਥਿਤ ਆਰੋਪੀ ਨੂੰ ਨਹੀਂ ਪਕੜਿਆ ਗਿਆ। ਉਸ ਨੂੰ ਲੈ ਕੇ ਸੱਤ ਜੂਨ ਨੂੰ ਸਮਾਣਾ ਪਟਿਆਲਾ ਸੜਕ ਤੇ ਵਿਸ਼ਾਲ ਧਰਨਾ ਦਿੱਤਾ ਜਾਵੇਗਾ, ਆਵਾਜਾਈ ਬੰਦ ਕੀਤੀ ਜਾਵੇਗੀ। ਇਹ ਗੱਲ ਵਿਧਾਇਕ ਸਾਬਕਾ ਰਜਿੰਦਰ ਸਿੰਘ ਅਤੇ ਕਿਸਾਨ ਆਗੂ, ਅਧਿਆਪਕ ਆਗੂਆਂ ਨੇ ਕਹੀ। ਹੁਣ ਪ੍ਰਸ਼ਾਸਨ ਕਦੋਂ ਤੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕਰਦਾ ਹੈ, ਸਮੇਂ ਦੱਸੇਗਾ, ਲੇਕਿਨ ਇਸ ਟਾਈਮ ਇਹਨਾਂ ਨੇ ਐਲਾਨ ਕਰ ਦਿੱਤਾ ਹੈ।
ਅ, ਅੱਜ ਵੱਖ-ਵੱਖ ਇਲਾਕੇ ਦੀਆਂ ਜਥੇਬੰਦੀਆਂ ਤੇ ਸਿਆਸੀ ਤੇ ਧਾਰਮਿਕ ਸੰਗਠਨ ਸੀ ਜਿਹੜੇ, ਉਹਨਾਂ ਦੀ ਮੀਟਿੰਗ ਇੱਕ ਹੋਈ ਸੀ। ਉਸ ਮੀਟਿੰਗ ਦੇ ਵਿੱਚ ਫੈਸਲਾ ਇਹ ਕੀਤਾ ਗਿਆ ਕਿ ਪ੍ਰਸ਼ਾਸਨ ਨੇ ਜਿਹੜਾ ਵਾਅਦਾ ਕੀਤਾ ਸੀ ਸਮਾਣੇ ਦੇ ਵਿੱਚ ਆ ਕੇ ਕਿ ਤਿੰਨ ਤਰੀਕ ਤੱਕ ਸਾਰੇ ਦੇ ਸਾਰੇ ਜਿਹੜੇ ਰਹਿੰਦੇ ਦੋਸ਼ੀ ਨੇ ਟਿੱਪਰ ਹਾਦਸੇ ਦੇ, ਉਹਨਾਂ ਨੂੰ ਫੜ ਲਿਆ ਜਾਊਗਾ। ਪਰ ਅਫਸੋਸ ਦੀ ਗੱਲ ਕਿ ਤਿੰਨ ਤਰੀਕ ਟੱਪ ਕੇ ਅੱਜ ਪੰਜ ਤਰੀਕ ਆ ਗਈ ਹੈ, ਪਰ ਅੱਜ ਤੱਕ ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈਗਾ। ਇਸ ਕਰਕੇ ਜਿੱਥੇ ਪੀੜਤ ਪਰਿਵਾਰਾਂ ਦੇ ਵਿੱਚ ਗੁੱਸਾ ਹੈਗਾ, ਉੱਥੇ ਇਲਾਕੇ ਦੀਆਂ, ਸ਼ਹਿਰ ਦੀਆਂ ਜਥੇਬੰਦੀਆਂ ਦੇ ਵਿੱਚ ਵੀ ਇਸ ਮਾਮਲੇ ਤੇ ਰੋ- ਗੁੱਸਾ ਹੈਗਾ। ਤੇ ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਸੱਤ ਤਰੀਕ ਨੂੰ ਜਿੱਦੇ ਇਹਨਾਂ ਬੱਚਿਆਂ ਨੂੰ ਗੁਜ਼ਰਿਆਂ ਨੂੰ ਜਾਂ ਉਸ ਭਿਆਨਕ ਹਾਦਸੇ ਨੂੰ ਇੱਕ ਸ- ਮਹੀਨਾ ਪੂਰਾ ਹੋਣ ਜਾ ਰਿਹਾ, ਸੱਤ ਤਰੀਕ ਨੂੰ ਸਮਾਣਾ ਭਾਖੜਾ ਦੇ ਉੱਤੇ ਇੱਕ ਵੱਡਾ ਇਕੱਠ ਕਰਕੇ ਵੱਡਾ ਇੱਕ ਰੋਸ ਧਰਨਾ ਦਿੱਤਾ ਜਾਊਗਾ, ਜਿਸ 'ਚ ਸਾਰੀਆਂ ਹੀ ਜਥੇਬੰਦੀਆਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਉਹ ਮਿਲ ਕੇ ਇੱਕ ਵੱਡਾ ਇਕੱਠ ਕਰਨਗੇ ਤੇ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਲੈ ਕੇ ਜਾਣਗੇ।
ਅੱਜ ਸਾਰੀਆਂ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ, ਸੰਯੁਕਤ ਮੋਰਚੇ ਦੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਆ ਤੇ ਉਹ 'ਚ ਫੈਸਲਾ ਹੋਇਆ ਕਿ ਸੱਤ ਤਰੀਕ ਨੂੰ ਜਿਹੜਾ ਵਾ ਬੱਚਿਆਂ ਨੂੰ ਪੂਰੇ ਹੋਇਆਂ ਨੂੰ ਇੱਕ ਮਹੀਨਾ ਹੋ ਜਾਣਾ। ਉਹਦੇ ਮਗਰ ਜਿਹੜਾ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀਗਾ ਕਿ ਉਹ ਜਿਹੜਾ ਮੁਜਰਮ ਗ੍ਰਿਫਤਾਰ ਕਰ ਲਿਆ ਜਾਊਗਾ, ਉਹ ਕੁੰਭਕਰਨੀ ਪ੍ਰਸ਼ਾਸਨ ਨੂੰ ਸੁ- ਜਗਾਉਣ ਵਾਸਤੇ ਉਹ ਇੱਕ ਜਾਮ ਜਿਹੜਾ ਪਟਿਆਲਾ ਰੋਡ ਤੇ ਉਹ ਜਾਮ ਦੀ ਜਿਹੜੀ ਰਣਨੀਤੀ ਤੈਅ ਕੀਤੀ ਗਈ ਆ ਤੇ ਉਸ ਸੰਬੰਧ ਦੇ ਵਿੱਚ ਅੱਜ ਵਿਚਾਰ ਵਟਾਂਦਰਾ ਕੀਤਾ, ਜਿਹਦੇ ਵਿੱਚ ਸਾਰੀਆਂ ਪੋਲੀਟੀਕਲ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਐਸਕੇਐਮ ਦੀਆਂ ਤੇ ਹੋਰ ਭਰਾਤਰੀ ਜਥੇਬੰਦੀਆਂ ਸ਼ਾਮਲ ਹੋਣਗੀਆਂ। ਤੇ ਸਾਡੀ ਸਰਕਾਰ ਨੂੰ ਸਾਰੇ ਸਮਾਣਾ ਸ਼ਹਿਰ ਵੱਲੋਂ ਜਾਂ ਸਾਰੇ ਪੀੜਤ ਪਰਿਵਾਰ ਵੱਲੋਂ ਸਰਕਾਰ ਨੂੰ ਚੇਤਾਵਨੀ ਆ ਵੀ ਰਹਿੰਦੇ ਬੰਦੇ ਨੂੰ ਨਾ ਕੋਈ ਫੜਿਆ ਗਿਆ ਜਾਂ ਨਾ ਗ੍ਰਿਫਤਾਰ ਕੀਤਾ ਗਿਆ ਤੇ ਇਹ ਸੰਘਰਸ਼ ਜਿਹੜਾ ਵਾ ਕੋਈ ਵੀ ਰੂਪਰੇਖਾ ਲੈ ਸਕਦਾ ਤੇ ਉਸ ਦੀ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਦੀ ਹੋਊਗੀ।
ਤੁਸੀਂ ਦੇਖ ਹੀ ਰਹੇ ਹੋ ਜੀ, ਸਾਰੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਡੇ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਸਾਰੇ ਇਕੱਠੇ ਹੋ ਕੇ ਅਸੀਂ ਮੀਟਿੰਗ ਕੀਤੀ ਹੈ। ਅਗਲਾ ਪ੍ਰੋਗਰਾਮ ਜਿਹੜਾ ਬਣਾਇਆ ਗਿਆ ਕਿ ਤੁਸੀਂ ਦੇਖ ਰਹੇ ਹੋ ਵੀ ਸੱਤ ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਜਾਣਾ। ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਕੈਂਡਲ ਮਾਰਚ ਵੀ ਹੋ ਲਏ ਹੈ, ਧਰਨੇ ਵੀ ਹੋ ਲਏ ਹੈ, ਪਿੱਟ ਦਵਾਈ ਵੀ ਹੋ ਲਿਆ, ਐਡਮਿਨਿਸਟ੍ਰੇਸ਼ਨ ਨੂੰ ਵੀ ਮਿਲੇ ਹੈ। ਇਸ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਰੀ। ਜਿਹੜਾ ਸਾਰਿਆਂ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ ਸੱਤ ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਜਾਣਾ, ਭਾਖੜਾ ਪੁਲ ਦੇ ਉੱਪਰ ਇੱਕ ਵਿਸ਼ਾਲ ਅਸੀਂ ਰੋਸ਼ ਧਰਨਾ ਦੇਣ ਜਾ ਰਹੇ ਆ। ਸਾਰੀਆਂ ਸਾਡੀਆਂ ਪੋਲੀਟੀਕਲ ਜਮਾਤਾਂ, ਸਮਾਜਿਕ, ਪੋਲੀਟੀਕਲ, ਸਮਾਜਿਕ, ਧਾਰਮਿਕ, ਸਾਰੇ ਇਕੱਠੇ ਹੋ ਕੇ ਸਮਾਣਾ ਨਿਵਾਸੀ। ਔਰ ਤੁਸੀਂ ਦੇਖਿਆ ਹੀ ਹੈ ਕਿ ਕਿੱਡਾ ਵੱਡਾ ਰੋਸ ਹੈ, ਕਿੱਡਾ ਵੱਡਾ ਕੈਂਡਲ ਮਾਰਚ ਸਮਾਣੇ ਦੇ ਵਿੱਚ ਨਿਕਲਿਆ। ਸਾਰੇ ਪੰਜਾਬ ਦੇ ਵਿੱਚ ਐਡਾ ਵੱਡਾ ਅੱਜ ਤੱਕ ਕੈਂਡਲ ਮਾਰਚ ਨਹੀਂ ਹੋਇਆ। ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਕੱਲੇ ਮਾਪੇ ਨਹੀਂ, ਸਾਰਾ ਸਮਾਣਾ ਰੋ ਰਿਹਾ, ਕਿੰਨਾ ਦਿਲੋਂ ਦੁਖੀ ਨੇ, ਪਰ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਅਸੀਂ ਹੈਰਾਨ ਹੈ ਕਿ ਡਿਪਟੀ ਕਮਿਸ਼ਨਰ ਪਟਿਆਲਾ ਇੱਕ ਮਦਰ ਹੈ, ਅੱਜ ਤੱਕ ਅਸੀਂ ਜਦੋਂ ਬੀਬੀਆਂ ਨੂੰ ਪੁੱਛਦੇ ਹਾਂ ਇੱਕ ਟੈਲੀਫੋਨ ਵੀ ਨਹੀਂ ਆਇਆ, ਕੋਈ ਮਿਲਣ ਵੀ ਨਹੀਂ ਆ ਰਿਹਾ। ਚੀਫ ਮਿਨਿਸਟਰ ਗੇੜੇ ਮਾਰੀ ਜਾ ਰਿਹਾ, ਕੋਈ ਗੌਰਮੈਂਟ ਦਾ ਨੁਮਾਇੰਦਾ ਨਹੀਂ ਆ ਰਿਹਾ। ਸੋ ਇਹ ਜਿਹੜਾ ਵਿਸ਼ਾਲ ਧਰਨਾ ਅਸੀਂ ਸਾਰੇ ਦੁਖੀ ਹੋ ਕੇ ਦੇ ਰਹੇ ਹਾਂ ਤੇ ਬਹੁਤ ਵੱਡਾ ਵਿਸ਼ਾਲ ਧਰਨਾ ਦੇਣ ਨੂੰ ਜਾ ਰਹੇ ਹੈ। ਅਸੀਂ ਸਰਕਾਰ ਨੂੰ ਹਲੂਣਾ ਦੇਣਾ ਤੇ ਸਾਰਿਆਂ ਨੂੰ, ਜਿੰਨੀਆਂ ਵੀ ਪੋਲੀਟੀਕਲ ਜਮਾਤਾਂ ਨੇ ਹਲਕੇ ਸਮਾਣੇ ਦੀਆਂ, ਸਮਾਣੇ ਤੋਂ ਬਾਹਰ ਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਕਰ ਰਹੇ ਆ ਵੀ ਹੁੰਮ ਹੁਮਾ ਕੇ ਇਸ ਧਰਨੇ ਦੇ ਵਿੱਚ ਆਓ।
ਇੱਥੇ ਧਰਨੇ 'ਚ ਕਿੰਨੇ ਦਿਨ ਹੋ ਗਏ?
ਇਹ
ਇਹ ਧਰਨਾ ਕਿੰਨੇ ਦਿਨ ਹੋ ਗਏ ਦਾਖਲ ਹੋ?
ਇਹ ਤਾਂ ਕੰਟੀਨਿਊ ਚੱਲ ਰਿਹਾ ਹੈਗਾ ਜੀ। ਉਸ ਦਿਨ ਜਿਹੜਾ ਅਸੀਂ ਧਰਨਾ ਦੇ ਰਹੇ ਆ, ਵੱਡਾ ਧਰਨਾ ਦਵਾਂਗੇ ਤੇ ਅਗਲਾ ਪ੍ਰੋਗਰਾਮ ਵੀ ਉਸ ਧਰਨੇ ਦੇ ਵਿੱਚ ਸ਼ਾਮ ਨੂੰ ਦਵਾਂਗੇ, ਰਾਤ ਨੂੰ ਕੀ ਪ੍ਰੋਗਰਾਮ ਹੋਊਗਾ।
ਠੀਕ ਹੈ, ਠੀਕ ਹੈ।
ਹਾਂਜੀ, ਅੱਜ ਸ਼ਹਿਰ ਨਿਵਾਸੀਆਂ ਦੀ, ਕਿਸਾਨ ਜਥੇਬੰਦੀਆਂ ਤੇ ਭਰਾਤਰੀ ਸਾਰੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਹੋਈ ਹੈ। ਇਸ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਕਿ ਵੀ ਜਿਹੜਾ ਰਣਧੀਰ ਤੱਕ ਹੁਣ ਤੱਕ ਜਿਹੜਾ ਤਿੰਨ ਤਰੀਕ ਦੇ ਵਾਅਦੇ ਤੋਂ ਬਾਅਦ ਵੀ ਸਲਾਖਾਂ ਦੇ ਪਿੱਛੇ ਨਹੀਂ ਗਿਆ, ਉਸ ਨੂੰ ਸਲਾਖਾਂ ਦੇ ਪਿੱਛੇ ਭੇਜਣ ਵਾਸਤੇ ਸੱਤ ਤਰੀਕ ਸਮਾਂ ਸਵੇਰੇ ਦਸ ਵਜੇ ਭਾਖੜਾ ਪੁਲ ਦੇ ਉੱਤੇ ਵੱਡਾ ਰੋਸ ਮੁਜ਼ਾਹਰਾ ਕੀਤਾ ਜਾਏਗਾ।
ਜਦੋਂ ਅਸੀਂ ਪਿੱਛੇ ਤੀਹ ਮਈ ਨੂੰ ਇੱਥੇ ਧਰਨਾ ਲਾਇਆ ਸੀ ਬੱਚਿਆਂ ਨੂੰ, ਜੋ ਕਿ ਬੜੇ ਇੱਕ ਦਰਦਨਾਕ ਹਾਦਸੇ ਸਾਡੇ ਤੋਂ ਸੱਤ ਬੱਚੇ ਤੇ ਇੱਕ ਡਰਾਈਵਰ ਵਿਛੜੇ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ, ਕਿਉਂਕਿ ਅਰੈਸਟ ਨਹੀਂ ਸੀ ਹੋ ਰਹੀਆਂ ਜਿਹੜੇ ਮੇਨ ਇਹਦੇ ਵਿੱਚ ਗੁਨਾਹਗਾਰ ਸੀ, ਤਾਂ ਉਹਦੇ ਲਈ ਉਹਨਾਂ ਦੀ ਅਰੈਸਟ ਲਈ ਇੱਥੇ ਧਰਨਾ ਲਾਇਆ ਗਿਆ ਸੀ। ਤੀਹ ਤਰੀਕ ਨੂੰ ਵੱਡਾ ਰੋਡ ਜਾਮ ਕੀਤਾ ਗਿਆ, ਪਟਿਆਲਾ ਰੋਡ। ਉੱਥੇ ਪ੍ਰਸ਼ਾਸਨ ਨੇ ਆ ਕੇ ਸਾਨੂੰ ਆਸ਼ਵਾਸਨ ਦਿੱਤਾ ਕਿ ਤਿੰਨ ਮਈ ਤੱਕ, ਤਿੰਨ ਜੂਨ ਤੱਕ ਸਾਰੇ ਜੋ ਵੀ ਇਹਦੇ ਕਲਪਰੇਟ ਨੇ ਸਾਰੇ ਅਰੈਸਟ ਕਰ ਲਏ ਜਾਣਗੇ। ਅੱਜ ਪੰਜ ਤਰੀਕ ਹੋ ਗਈ ਹੈ, ਉਹਨਾਂ ਨੂੰ ਖੁੱਲ੍ਹਾ ਸਮਾਂ ਦਿੱਤਾ ਗਿਆ ਕਿ ਉਹ ਆਪਣੀਆਂ ਜ਼ਮਾਨਤਾਂ ਕਰਾ ਲੈਣ।
ਸਾਨੂੰ ਬਹੁਤ ਵੱਡਾ ਇਸ ਗੱਲ ਦਾ ਦੁੱਖ ਹੈ ਸਾਰੇ ਇਲਾਕੇ ਨੂੰ, ਸਾਰੇ ਲੋਕਾਂ ਨੂੰ ਕਿ ਹਜੇ ਪਰਿਵਾਰਾਂ ਹਜੇ ਦੁੱਖ ਚੋਂ ਬਾਹਰ ਨਹੀਂ ਸੀ ਆਏ, ਆਪਣੇ ਸੋਗ ਚੋਂ ਬਾਹਰ ਨਹੀਂ ਸੀ ਆਏ, ਇਹਨਾਂ ਨੂੰ ਆਪਣੇ ਬੱਚਿਆਂ ਲਈ ਇਨਸਾਫ ਲੈਣ ਲਈ ਇਸ ਤਰੀਕੇ ਧਰਨਾ ਲਾਉਣਾ ਪੈ ਰਿਹਾ। ਅੱਜ ਦੀ ਇੱਥੇ ਜੋ ਮੀਟਿੰਗ ਰੱਖੀ ਗਈ ਹੈ ਸਰਬ ਸਾਂਝੀ, ਸਾਰੀਆਂ ਸੰਸਥਾਵਾਂ ਵੱਲੋਂ, ਸ਼ਹਿਰ ਦੀਆਂ ਜਥੇਬੰਦੀਆਂ ਵੱਲੋਂ, ਵੱਖ-ਵੱਖ ਰਾਜਨੀਤਿਕ ਧਿਰਾਂ ਵੀ ਸ਼ਾਮਲ ਹੋਈਆਂ ਇਸ ਮੀਟਿੰਗ 'ਚ, ਤਾਂ ਇੱਥੇ ਬਹਿ ਕੇ ਫੈਸਲਾ ਕੀਤਾ ਗਿਆ ਜੇ ਪ੍ਰਸ਼ਾਸਨ ਉਹਨਾਂ ਨੂੰ ਅਰੈਸਟ ਨਹੀਂ ਕਰ ਰਿਹਾ, ਸਾਰੇ ਟਾਈਮਲਾਈਨ ਉਹਨਾਂ ਦੀ ਲੰਘ ਚੁੱਕੀ ਹੈ, ਤਾਂ ਸੱਤ ਤਰੀਕ ਨੂੰ ਇੱਕ ਵੱਡਾ ਰੋਸ ਧਰਨਾ ਦੁਬਾਰਾ ਕੀਤਾ ਜਾਊਗਾ ਜੋ ਕਿ ਅਣਮਿੱਥੇ ਸਮੇਂ ਤੱਕ ਚੱਲੂਗਾ, ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਪਾਈ ਜਾਂਦੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.